ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਨਵੇਂ ਰਿਸ਼ਤੇ ਦੀਆਂ ਐਡਾਂ ਹਰ ਰੋਜ਼ ਨਵੀਆਂ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤੇ ਇਹ ਬਹੁਤ ਵਧੀਆ ਪਰਿਵਾਰ ਤੋਂ ਹੁੰਦੇ ਆ ਜੀ। ਜੇ ਕਿਸੇ ਨੇ ਸਾਡੇ ਚੈਨਲ ਦੇ ਜ਼ਰੀਏ ਐਡ ਲਵਾਉਣੀ ਹੋਵੇ ਜਾਂ ਰਿਸ਼ਤਾ ਲੈਣਾ ਹੋਵੇ, ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਵਧੀਆ ਪਰਿਵਾਰ ਤੋਂ ਜੱਟ ਸਿੱਖ ਲੜਕੀਆਂ ਦੇ ਰਿਸ਼ਤੇ, ਤੇਈ ਤਰੀਕ ਦੂਸਰਾ ਮਹੀਨਾ ਦੋ ਹਜ਼ਾਰ ਚੌਵੀ ਦੇ। ਰਿਸ਼ਤਾ ਹੈ ਜੀ ਫਾਈਲ ਨੰਬਰ ਬਾਰਾਂ ਸੌ ਸਤਾਨਵੇਂ, ਪਟਿਆਲੇ ਸ਼ਹਿਰ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸਮਾਗ, ਡੇਟ ਆਫ ਬਰਥ ਤੀਹ ਤਰੀਕ ਅੱਠਵਾਂ ਮਹੀਨਾ ਉੱਨੀ ਸੌ ਛਿਆਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਛੇ ਇੰਚ, ਸਟੱਡੀ ਪਲੱਸ ਟੂ ਪਾਸ, ਨਾਲ ਕੋਰਸ ਹੋਟਲ ਮੈਨੇਜਮੈਂਟ ਦਾ ਕਰਿਆ ਹੋਇਆ ਹੈਗਾ ਦੋ ਸਾਲ ਦਾ। ਕੁੜੀ ਪ੍ਰਾਈਵੇਟ ਜੌਬ ਕਰਦੀ ਹੈ, ਤਨਖਾਹ ਪੈਂਤੀ ਹਜ਼ਾਰ ਰੁਪਈਆ ਲੈ ਰਹੀ ਹੈ ਮਹੀਨੇ ਦੀ। ਇਸ ਪਰਿਵਾਰ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈਗਾ। ਮੁੰਡਾ ਕੈਨੇਡਾ 'ਚ ਪੀ ਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਜ਼ਮੀਨ ਪੰਜ ਤੋਂ ਦਸ ਕਿੱਲੇ ਵਿਚਕਾਰ ਆਉਂਦੀ ਹੋਵੇ, ਮੁੰਡੇ ਦੀ ਫੈਮਿਲੀ ਵਧੀਆ ਹੋਵੇ ਜੀ, ਪਰਿਵਾਰ ਮਿਲ ਵਰਤਣ ਵਾਲਾ ਹੋਵੇ, ਕੁੜੀ ਵਧੀਆ ਸਿਆਣੀ ਤੇ ਸਮਝਦਾਰ ਆ, ਨਾਲ ਸੋਹਣੀ ਸੁਨੱਖੀ ਵੀ। ਜੇਕਰ ਮੁੰਡਾ ਪੀ ਆਰ ਆ ਤਾਂ ਫਿਰ ਜ਼ਮੀਨ ਦਸ ਕਿੱਲੇ ਆਉਂਦੀ ਹੋਵੇ, ਜੇਕਰ ਮੁੰਡਾ ਵਰਕ ਪਰਮਿਟ ਤੇ ਆ ਫਿਰ ਚਾਹੇ ਜ਼ਮੀਨ ਪੰਜ ਕਿੱਲੇ ਤੱਕ ਆਉਂਦੀ ਹੋਵੇ। ਨੀਅਰ ਅਬਾਊਟ ਹੋਵੇ ਜੀ ਰਿਸ਼ਤਾ ਮੁੰਡੇ ਦਾ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਬਾਰਾਂ ਸੌ ਸਤਾਨਵੇਂ ਫਾਈਲ ਨੰਬਰ ਕਹਿ ਕੇ ਤੁਸੀਂ ਇਸ ਪਰਿਵਾਰ ਦਾ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਬਾਰਾਂ ਸੌ ਅਠਾਨਵੇਂ ਫਾਈਲ ਨੰਬਰ, ਮਲੇਰਕੋਟਲੇ ਤੋਂ ਕੁੜੀ ਦਾ ਰਿਸ਼ਤਾ ਹੈਗਾ ਜੀ। ਕਾਸਟ ਕੁੜੀ ਦੀ ਜੱਟ ਸਿੱਖ ਹੈ, ਗੋਤ ਰੰਧਾਵਾ, ਉਮਰ ਕੁੜੀ ਦੀ ਛੱਬੀ ਸਾਲ, ਹਾਈਟ ਪੰਜ ਫੁੱਟ ਪੰਜ ਇੰਚ, ਸਟੱਡੀ ਕੀਤੀ ਹੈ ਜੀ ਬੀਐਸਸੀ ਨਾਨ ਮੈਡੀਕਲ ਨਾਲ। ਹੁਣ ਲੜਕੀ ਪ੍ਰਾਈਵੇਟ ਟੀਚਰ ਲੱਗੀ ਹੋਈ ਹੈ ਸਕੂਲ 'ਚ ਪ੍ਰਾਇਮਰੀ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ ਨੇ, ਭਰਾ ਅਨਮੈਰਿਡ ਹੈ। ਕੁੜੀ ਵਧੀਆ ਸੋਹਣੀ ਸੁਨੱਖੀ ਆ। ਮੁੰਡੇ ਨੂੰ ਜ਼ਮੀਨ ਪੰਜ ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਚਾਹੇ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ ਜੀ। ਰਿਸ਼ਤਾ ਹੋਵੇ ਵਧੀਆ ਪਰਿਵਾਰ ਤੋਂ, ਘਰ-ਬਾਰ ਵਧੀਆ ਬਣਿਆ ਹੋਵੇ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਬਾਰਾਂ ਸੌ ਅਠਾਨਵੇਂ ਫਾਈਲ ਨੰਬਰ ਕਹਿ ਕੇ ਤੁਸੀਂ ਇਹ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਬਾਰਾਂ ਸੌ ਨੜਿਨਵੇਂ ਫਾਈਲ ਨੰਬਰ। ਰਿਸ਼ਤਾ ਹੈ ਫਤਿਹਾਬਾਦ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਬਰਾੜ। ਉਮਰ ਕੁੜੀ ਦੀ ਪੱਚੀ ਤਰੀਕ ਨੌਵਾਂ ਮਹੀਨਾ ਉੱਨੀ ਸੌ ਛਿਆਨਵੇਂ ਦਾ ਬਾਰਨ, ਹਾਈਟ ਪੰਜ ਫੁੱਟ ਸੱਤ ਇੰਚ, ਸਟੱਡੀ ਕਰੀ ਹੈ ਜੀ B A, M A, double M A ਨਾਲ ਕਰੀ ਹੋਈ ਹੈ ਪੜ੍ਹਾਈ। ਪਰਿਵਾਰ 'ਚ ਮਾਤਾ ਪਿਤਾ ਤੇ ਇੱਕ ਕੁੜੀ ਹੈ। ਕੁੜੀ ਘਰਦਿਆਂ ਦੀ ਇਕੱਲੀ ਇਕੱਲੀ ਹੈ। ਫਾਦਰ ਸਾਹਿਬ ਬੈਂਕ ਮੈਨੇਜਰ ਦੀ ਪੋਸਟ ਤੋਂ ਰਿਟਾਇਰ ਨੇ। ਵਿਆਹ ਵਧੀਆ ਕਰਨਾ ਇਸ ਪਰਿਵਾਰ ਨੇ ਕੁੜੀ ਦਾ। ਮੁੰਡੇ ਨੂੰ ਜ਼ਮੀਨ ਦਸ ਕਿੱਲੇ ਤੱਕ ਹੋਵੇ। ਇਸ ਪਰਿਵਾਰ ਕੋਲ ਆਪਣੀ ਜ਼ਮੀਨ ਬਹੁਤ ਵਧੀਆ ਹੈਗੀ। ਕੁੜੀ ਵਧੀਆ ਸੋਹਣੀ ਸੋਹਣੀ ਹੈ ਜੀ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਘਰ-ਬਾਰ ਮੁੰਡੇ ਦਾ ਵਧੀਆ ਬਣਿਆ ਹੋਵੇ। ਕਾਸਟ ਮੁੰਡੇ ਦੀ ਸਿਰਫ ਜੱਟ ਸਿੱਖ ਹੀ ਹੋਵੇ। ਮੁੰਡਾ ਕਿਤੇ ਵੀ ਪ੍ਰਾਈਵੇਟ ਫੀਲਡ 'ਚ ਜੌਬ ਕਰਦਾ ਹੋਵੇ, ਪਰ ਸੈਲਰੀ ਵਧੀਆ ਲੈ ਰਿਹਾ ਹੋਵੇ। ਫੈਮਿਲੀ ਮੁੰਡੇ ਦੀ ਐਜੂਕੇਟਡ ਹੋਵੇ, ਪੜ੍ਹੀ ਲਿਖੀ ਹੋਵੇ, ਨਾਲ ਮੁੰਡੇ ਦੀ ਵੀ ਪੜ੍ਹਾਈ ਵਧੀਆ ਕੀਤੀ ਹੋਵੇ। ਜਿਸ ਪਰਿਵਾਰ ਨੂੰ ਇਸ ਪਰਿਵਾਰ ਦਾ ਰਿਸ਼ਤਾ ਪਸੰਦ ਆਉਂਦਾ, ਬਾਰਾਂ ਸੌ ਨੜਿਨਵੇਂ ਫਾਈਲ ਨੰਬਰ ਕਹਿ ਕੇ ਤੁਸੀਂ ਇਸ ਪਰਿਵਾਰ ਦਾ ਰਿਸ਼ਤਾ ਲੈ ਸਕਦੇ ਹੋ। ਇਹ ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਸੀ ਜੀ ਕੁੜੀਆਂ ਦੇ। ਅਗਲਾ ਰਿਸ਼ਤਾ ਇਹ ਹੈ ਜੀ, ਹਜੇ ਤੱਕ ਹੋਇਆ ਨਹੀਂ ਹੈਗਾ। ਬਾਰਾਂ ਸੌ ਇਕਾਨਵੇਂ ਫਾਈਲ ਨੰਬਰ, ਜ਼ਿਲ੍ਹਾ ਬਰਨਾਲਾ, ਪਿੰਡ ਹੰਡਾਏ ਹੰਡਾਇਆ। ਕੁੜੀ ਦੀ ਕਾਸਟ ਹੈ ਜੀ ਜੱਟ ਸਿੱਖ, ਗੋਤ ਸਿੱਧੂ। ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਚਾਰ ਇੰਚ, ਸਟੱਡੀ ਪਲੱਸ ਟੂ ਪਾਸ। ਪਰਿਵਾਰ 'ਚ ਮਾਤਾ ਪਿਤਾ ਤੇ ਇੱਕ ਭਰਾ ਹੈ, ਭਰਾ ਅਨਮੈਰਿਡ ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਜ਼ਮੀਨ ਕੁੜੀ ਵਾਲਿਆਂ ਕੋਲ ਅਠਾਰਾਂ ਕਿੱਲੇ ਆਪਣੀ। ਕੁੜੀ ਦਾ ਰਿਸ਼ਤਾ ਕਰਨਾ, ਮੁੰਡੇ ਨੂੰ ਜ਼ਮੀਨ ਜੀ ਪੰਦਰਾਂ ਤੋਂ ਵੀਹ ਕਿੱਲਿਆਂ ਦੇ ਵਿਚਕਾਰ ਆਉਂਦੀ ਹੋਵੇ। ਮੁੰਡਾ ਖੇਤੀਬਾੜੀ ਜ਼ਰੂਰ ਕਰਦਾ ਹੋਵੇ ਜੀ, ਪੜ੍ਹਿਆ ਚਾਹੇ ਘੱਟ ਹੋਵੇ, ਕੁੜੀ ਦੇ ਬਰਾਬਰ ਹੋਵੇ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਏਰੀਆ ਸਿਰਫ ਬਰਨਾਲੇ ਦੇ ਨੇੜੇ ਲੱਗਦੇ ਪਿੰਡਾਂ ਦਾ ਹੀ ਹੋਵੇ ਰਿਸ਼ਤਾ ਜੀ, ਜਾਂ ਫਿਰ ਬਰਨਾਲਾ ਜ਼ਿਲ੍ਹਾ ਹੋਵੇ ਜਾਂ ਸੰਗਰੂਰ। ਮੁੰਡਾ ਵਧੀਆ ਸੋਹਣਾ ਹੋਵੇ ਜੀ, ਦੇਖਣ 'ਚ ਵਧੀਆ ਲੱਗਦਾ ਹੋਵੇ। ਜ਼ਮੀਨ ਜ਼ਰੂਰ ਨਾਲ ਵਧੀਆ ਆਉਂਦੀ ਹੋਵੇ। ਕੁੜੀ ਘਰ ਦਾ ਸਾਰਾ ਕੰਮਕਾਰ ਜਾਣਦੀ ਹੈ, ਨਾਲ ਸਿਲਾਈ ਕਢਾਈ ਦਾ ਵੀ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਬਾਰਾਂ ਸੌ ਇਕਾਨਵੇਂ ਫਾਈਲ ਨੰਬਰ ਕਹਿ ਕੇ ਇਸ ਪਰਿਵਾਰ ਦਾ ਤੁਸੀਂ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਬਾਰਾਂ ਸੌ ਬਾਨਵੇਂ ਫਾਈਲ ਨੰਬਰ, ਇਸ ਦੇ ਨਾਲ ਹੀ ਇਹ ਹਜੇ ਹੋਇਆ ਨਹੀਂਗਾ ਰਿਸ਼ਤਾ। ਜ਼ਿਲ੍ਹਾ ਰੋਪੜ, ਕੁੜੀ ਦੀ ਕਾਸਟ ਰਾਮਗੜ੍ਹੀਆ, ਗੋਤ ਧੀਮਾਨ। ਡੇਟ ਆਫ ਬਰਥ ਹੈ ਜੀ ਉੱਨੀ ਸੌ ਛਿਆਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਪੰਜ ਇੰਚ, ਸਟੱਡੀ ਬੀਐਡ ਦੀ ਪੜ੍ਹਾਈ ਕਰੀ ਹੋਈ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ ਨੇ, ਇੱਕ ਭਰਾ ਮੈਰਿਡ ਆ। ਫਾਦਰ ਸਾਹਿਬ ਪੰਜਾਬ ਪੁਲਿਸ 'ਚ ਨੇ। ਮੁੰਡਾ ਸਰਕਾਰੀ ਜੌਬ ਕਰਦਾ ਹੋਵੇ। ਕੁੜੀ ਸਰਕਾਰੀ ਜੌਬ ਕਰਦੀ ਆ, ਹਜੇ ਡਿਊਟੀ ਪ੍ਰੋਬੇਸ਼ਨ 'ਚ ਚੱਲ ਰਹੀ ਆ। ਮੁੰਡੇ ਦੀ ਕਾਸਟ ਸਿਰਫ ਰਾਮਗੜ੍ਹੀਆ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਚੰਗੇ ਪਰਿਵਾਰ ਤੋਂ, ਬਾਕੀ ਘਰ-ਬਾਰ ਵਧੀਆ ਬਣਿਆ ਹੋਵੇ। ਵਿਆਹ ਵਧੀਆ ਕਰਨਾ ਇਸ ਪਰਿਵਾਰ ਨੇ ਕੁੜੀ ਦਾ।
ਕੁੜੀ ਸੈਲਰੀ ਵੀ ਵਧੀਆ ਲੈ ਰਹੀ ਹੈ ਜੀ। ਸੋਹਣੀ ਸੁਨੱਖੀ, ਉੱਚੀ ਲੰਮੀ ਹੈ। ਪੁਲਿਸ ਤੇ ਫੌਜੀ ਮਹਿਕਮੇ ਨੂੰ ਛੱਡ ਕੇ ਮੁੰਡਾ ਹੋਰ ਕਿਸੇ ਵੀ ਫੀਲਡ 'ਚ ਚਾਹੇ ਜੌਬ ਕਰਦਾ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਇਹ ਪਰਿਵਾਰ ਮੁੰਡੇ ਦਾ ਰਿਸ਼ਤਾ ਲੈ ਲੈਣਗੇ। ਫਾਈਲ ਨੰਬਰ ਬਾਰਾਂ ਸੌ ਬਾਨਵੇਂ ਤੁਸੀਂ ਕਹਿ ਕੇ ਇਸ ਪਰਿਵਾਰ ਦਾ ਰਿਸ਼ਤਾ ਲੈ ਸਕਦੇ ਹੋ। ਧੰਨਵਾਦ ਜੀ।